ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਸਵਾਗਤ ਕਿੱਥੋਂ ਕਰਦਾ? ਖੇਤੋਂ। ਖੇਤ ਜਿੱਥੋਂ ਝੋਨਾ ਆਪਣਾ ਡੋਬੂ ਹੈਗਾ। ਆਹ ਝੋਨਾ ਆਪਣਾ ਜਿਹੜਾ ਥੋੜਾ ਮੋਟਾ ਦਿਖਦਾ ਹੈਗਾ ਤੇ ਆਹ ਇਹ ਗਵਾਂਡੀਆਂ ਦਾ, ਇਹਨੂੰ ਲੱਗੇ ਨੂੰ ਮਹੀਨਾ ਹੋ ਗਿਆ ਤੇ ਆਪਣੇ ਨੂੰ ਦੋ। ਇਹ ਹੈਗਾ ਅਠਾਈ ਪੀ ਸਤਾਹਠ ਹਾਈਬ੍ਰਿਡ, ਇਹ ਲਾਈ ਸੀਗੀ ਬਾਈਆਂ ਨੇ ਮੱਕੀ ਵਾਲੇ ਬਾਣ ਦੇ ਵਿੱਚ ਸੱਬੀ। ਇਹਦੇ ਵਿੱਚ ਇੰਨੇ ਪਾਣੀ ਦਾ ਕਾਰਨ ਤੁਹਾਨੂੰ ਪਤਾ ਹੀ ਆ, ਪੰਜਾਬ ਦਾ ਚਾਲੀ ਤੋਂ ਪੰਜਾਹ ਪਰਸੈਂਟ ਹਿੱਸਾ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ ਹੈਗਾ। ਮਾਝਾ ਤੇ ਦੁਆਬਾ ਉਹ ਦਰਿਆਵਾਂ ਨੇ ਡੁਬੋਤਾ, ਸਾਡਾ ਮਾਲਵਾ ਮਾਨਸਾ ਇਹ ਮੀਂਹਾਂ ਨੇ ਡੁਬੋਤਾ। ਇਹ ਕੋਈ ਦਰਿਆ ਦਾ ਪਾਣੀ ਨਹੀਂ ਹੈਗਾ, ਇਹ ਲਗਾਤਾਰ ਜਿਹੜਾ ਤਿੰਨ ਦਿਨ ਸਾਡੇ ਇੰਨਾ ਜ਼ਿਆਦਾ ਮੀਂਹ ਪਿਆ ਹੈਗਾ, ਇਹ ਉਹਦਾ ਪਾਣੀ ਹੈਗਾ। ਬਹੁਤ ਜ਼ਿਆਦਾ ਨੁਕਸਾਨ ਸਾਡੇ ਪਿੰਡ ਦੇ ਵਿੱਚ ਵੀ ਕੀਤਾ, ਪਰ ਖੁਸ਼ੀ ਦੀ ਗੱਲ ਇਹ ਹੈ ਹੁਣ ਨੱਬੇ ਪਰਸੈਂਟ ਸਾਡੇ ਪਿੰਡ ਦੇ ਵਿੱਚੋਂ ਪਾਣੀ ਕੱਢਤਾ ਸੇਵਾਦਾਰਾਂ ਨੇ। ਬਰਮੇ ਲਾਏ ਹੋਏ ਨੇਗੇ ਸੇਵਾਦਾਰ, ਜਿੱਥੇ ਵੀ ਸੇਵਾ ਹੈਗੀ ਆ ਉਹ ਕਰੀ ਜਾਂਦੇ ਨੇ ਤੇ ਪਾਣੀ ਪਿੰਡ ਦੇ ਵਿੱਚੋਂ ਕੱਢੀ ਜਾਂਦੇ ਨੇ। ਪਰ ਪਾਣੀ ਨਿਕਲਣ ਤੋਂ ਪਹਿਲਾਂ ਸਾਡੇ ਪਿੰਡ ਦੇ ਛੇ ਸੱਤ ਘਰ ਡਿੱਗਣ ਦੀ ਕਗਾਰ ਤੇ ਹੋ ਗਏ। ਬਹੁਤ ਸਾਰੇ ਘਰਾਂ ਦਾ ਸਮਾਨ ਖਰਾਬ ਹੋਇਆ, ਪਰ ਜਿੰਨਾ ਵੀ ਹੋ ਸਕਦਾ ਸੀਗਾ ਸੇਵਾਦਾਰਾਂ ਨੇ ਰਲ ਮਿਲ ਕੇ ਸੇਵਾ ਆਹ ਸਮਾਨ, ਕਣਕ, ਬੈੱਡ, ਪੇਟੀਆਂ, ਅਲਮਾਰੀਆਂ ਲੋਕਾਂ ਦੀਆਂ ਉੱਚੇ ਥਾਂ ਤੇ ਪਹੁੰਚਦੀਆਂ ਕੀਤੀਆਂ ਸੀਗੀਆਂ। ਪਰ ਫਿਰ ਵੀ ਇੱਕੋ ਲਖਤ ਮੀਂਹ ਇੰਨਾ ਜ਼ਿਆਦਾ ਹੋਣ ਕਰਕੇ ਸਮਾਨ ਸਾਰੇ ਘਰਾਂ ਦਾ ਨਹੀਂ ਕੱਢਿਆ ਜਾ ਸਕਿਆ। ਹੁਣ ਪਿੰਡ ਦੀ ਕੋਈ ਖਾਸ ਟੈਨਸ਼ਨ ਨਹੀਂ ਹੈਗੀ ਕਿਉਂਕਿ ਪਿੰਡ ਦੇ ਵਿੱਚੋਂ ਪਾਣੀ ਨਿਕਲ ਗਿਆ। ਹੁਣ ਟੈਨਸ਼ਨ ਹੈਗੀ ਆਹ ਚੀਜ਼ ਦੀ। ਕਿਸਾਨ ਆਗੇ, ਕਿਸਾਨ ਨੂੰ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈਗੀ ਫਸਲ ਦੀ। ਫਸਲ ਦੇ ਹਾਲ ਇਸ ਵਕਤ ਆਪਣੇ ਸਾਹਮਣੇ ਨੇਗੇ। ਆਪਣਾ ਝੋਨਾ ਫਿਲਹਾਲ ਹਜੇ ਵੀ ਕਿਤੇ ਨਾ ਕਿਤੇ ਦਿਖਦਾ ਹੈਗਾ, ਮੈਨੂੰ ਇਹ ਲੱਗਦਾ ਵੀ ਬਚ ਜੂ ਆਪਣਾ ਝੋਨਾ, ਨਹੀਂ ਮਰਦਾ ਹੈਗਾ। ਪਰ ਗੁਆਂਢੀਆਂ ਦਾ, ਬਾਈਆਂ ਦਾ ਝੋਨਾ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਲੱਗਦਾ ਵੀ ਜੇ ਇੱਕ ਅੱਧੇ ਦਿਨ ਦੇ ਵਿੱਚ ਇਹਦੇ ਵਿੱਚੋਂ ਪਾਣੀ ਨਾ ਨਿਕਲਿਆ ਤਾਂ ਇਹ ਮਰ ਸਕਦਾ ਹੈਗਾ ਝੋਨਾ। ਬਾਕੀ ਮੈਨੂੰ ਤੁਸੀਂ ਜ਼ਰੂਰ ਦੱਸ ਦਿਓ ਝੋਨਾ ਕਿੰਨੇ ਕੁ ਦਿਨ ਇੰਨੇ ਜ਼ਿਆਦਾ ਪਾਣੀ ਦੇ ਵਿੱਚ ਕੱਢ ਸਕਦਾ ਹੈਗਾ। ਮੈਨੂੰ ਇਹ ਲੱਗਦਾ ਵੀ ਇਹਨੂੰ ਅੱਜ ਪੰਜਵਾਂ ਦਿਨ ਹੈਗਾ ਸਾ- ਸਾਰੇ ਝੋਨੇ ਨੂੰ ਇੰਨਾ ਪਾਣੀ ਆਏ ਨੂੰ, ਪੰਜ ਅੱਜ ਪੰਜਵਾਂ ਦਿਨ ਆ, ਹਾਂ ਪੰਜਵਾਂ ਦਿਨ ਹੈਗਾ। ਜੇ ਇੱਕ ਦੋ ਦਿਨਾਂ ਦੇ ਵਿੱਚ ਇਹਦੇ ਵਿੱਚੋਂ ਪਾਣੀ ਨਾ ਨਿਕਲਿਆ ਤਾਂ ਇਹਦਾ ਮੁਸ਼ਕਲ ਆ ਝੋਨੇ ਦਾ ਬਚਣਾ ਗਾ। ਬਾਕੀ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਉਣਾ ਹਾਲਾਤ ਤੇ ਹੋਰ ਗੱਲਾਂ ਦੱਸਦਾ ਸਾਡੀਆਂ ਸਾਡੇ ਪਿੰਡ ਦੀਆਂ, ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਕਰਨੀਆਂ ਜ਼ਰੂਰੀ ਨੇਗੀਆਂ। ਤੁਸੀਂ ਵੀਡੀਓ ਨੂੰ Like ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਹੁਣੀ ਕਰ ਦਿਓ। ਜਿਹੜਾ ਸੱਬੀ ਹੈਗਾ ਬਾਣ, ਸੱਬੀ ਵਾਲਾ ਝੋਨਾ ਹੈਗਾ, ਇਹ ਸਾਰਿਆਂ ਦਾ ਲਗਭਗ ਲੇਟ ਸੀ ਕਿਉਂਕਿ ਇਹ ਮੱਕੀਆਂ ਦੇ ਮੱਕੀਆਂ ਵਾਲੇ ਬਾਣਾਂ ਦੇ ਵਿੱਚ ਲੱਗਿਆ ਹੋਇਆ ਹੈਗਾ, ਉਹਦੇ ਕਰਕੇ ਮਹੀਨੇ ਮਹੀਨੇ ਦਾ ਹੋਇਆ ਸੀਗਾ। ਤੇ ਹਾਲਾਤ ਇਹਦੇ ਸਾਹਮਣੇ ਨੇ, ਕੱਲੀਆਂ ਟੀਸੀਆਂ ਟੂਸੀਆਂ ਜਾਂ ਦਿਖਦੀਆਂ ਨੇ ਝੋਨੇ ਦੀਆਂ, ਉਹ ਵੀ ਕਿਤੇ ਕਿਤੇ ਆਹ ਖੂੰਜੇ ਜਿਹੇ 'ਚ ਦਿਖਦੀਆਂ ਨੇ, ਇਦੂ ਪਰਾਂ ਤਾਂ ਉਹ ਵੀ ਨਹੀਂ ਦਿਖਦੀਆਂ ਹੈਗੀਆਂ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਕਿਸਾਨਾਂ ਦੇ। ਆਪਣਾ ਝੋਨਾ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਵੀ ਬਚ ਜੂਗਾ, ਪਰ ਹਜੇ ਪੱਕਾ ਨਹੀਂ ਪਤਾ ਵੀ ਇਹਦਾ ਬਚਣਾ ਹੈਗਾ ਜਾਂ ਨਹੀਂ। ਪਈਆਂ ਤੇ ਵੀ ਪਾਣੀ ਉਵੇਂ ਹੀ ਖੜਾ ਹੈਗਾ ਕਿਉਂਕਿ ਲੇਵਲ ਸਾਰੇ ਕਾਸੇ ਦਾ ਇੱਕ ਹੋਇਆ ਪਿਆ ਹੈਗਾ ਜਮਾ, ਤਾਂ ਕਰਕੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਮੈਨੂੰ ਜੇ ਤੁਹਾਡੇ ਨਾਲ ਇਦਾਂ ਦੀ ਕੋਈ ਘਟਨਾ ਹੋਈ ਆ, ਤੁਹਾਡੇ ਵੀ ਇੰਨਾ ਜ਼ਿਆਦਾ ਮੀਂਹ, ਦਰਿਆਵਾਂ ਦਾ ਪਾਣੀ ਕਿਤੇ ਵੀ ਆਇਆ ਝੋਨੇ ਦੇ ਵਿੱਚ, ਤਾਂ ਮੈਨੂੰ ਤੁਸੀਂ ਜ਼ਰੂਰ ਦੱਸਿਓ ਕਿੰਨੇ ਕੁ ਦਿਨ ਝੋਨਾ ਕੱਢ ਸਕਦਾ ਪਾਣੀ ਦੇ ਵਿੱਚ, ਉਹ ਵੀ ਇੰਨੇ ਇੰਨੇ ਦੇ ਵਿੱਚ। ਇਸ ਵਕਤ ਇਹ ਜੇ ਆਪਾਂ ਗੱਲ ਕਰੀਏ ਤਿੰਨ ਤੋਂ ਸਾਢੇ ਤਿੰਨ ਫੁੱਟ ਪਾਣੀ ਹੈ ਇਹ ਝੋਨੇ ਦੇ ਵਿੱਚ।
ਮੌਜ ਨਾਲ ਇਦੂੰ ਵੱਧ ਹੋਊਗਾ ਸਾਢੇ ਤਿੰਨ ਤੋਂ, ਪਰ ਘੱਟ ਨਹੀਂ। ਡਾਂਗ ਉਹ ਮੈਂ ਖੜੋਈ ਸੀਗੀ, ਘੱਟੋ ਘੱਟ ਸਾਢੇ ਤਿੰਨ ਫੁੱਟ ਥੱਲੇ ਗਈ ਹੈਗੀ ਉਹ ਡਾਂਗ। ਇੱਥੇ ਤੱਕ ਹਾਲਾਤ ਬੁਰੇ ਨੇਗੇ, ਪਈਆਂ ਤੇ ਪਾਣੀ ਖੜਾ। ਇੱਧਰ ਬਾਣਾਂ ਦੀ ਸੁੱਖ ਸ਼ਾਂਤੀ ਆ, ਇਹ ਉੱਚੇ ਨੇ ਬਾਣ, ਇਦਾਂ ਢਾਲ ਆ ਸਾਡੇ ਪਿੰਡ ਦੀ, ਐਂ ਜਾਂਦਾ ਹੈਗਾ। ਇਹ ਵਾਹਣ ਆਪਣਾ ਇਹ ਪਹੀ ਤੋਂ ਬਾਅਦ ਨੀਵੇਂ ਸ਼ੁਰੂ ਹੋ ਜਾਂਦੇ ਨੇ, ਨੀਵੇਂ ਹੋਣ ਕਰਕੇ ਪਾਣੀ ਇੰਨਾ ਇੰਨਾ ਹਜੇ ਵੀ ਪੰਜਵੇਂ ਦਿਨ ਤੱਕ ਖੜਾ ਹੈਗਾ। ਹੁਣ ਹੱਲ ਨਹੀਂ ਸਮਝ ਆ ਰਿਹਾ ਵੀ ਇਹਦਾ ਕੀ ਕਰੀਏ ਕੀ ਨਾ ਕਰੀਏ, ਕਿਉਂਕਿ ਇਦਾਂ ਔਖਾ ਬਹੁਤ ਹੈਗਾ। ਢਾਈ ਤਿੰਨ ਕਿੱਲੇ ਆਪਣੇ ਨੇਗੇ ਇਹ ਜਿਹੜੇ ਡੁੱਬ ਸਕਦੇ ਨੇਗੇ, ਪਰ ਬਾਹਾਂ ਮਹਾਰਾਜ ਕਰੂ ਕਿਰਪਾ ਆਪਣੇ ਤੇ, ਥੋੜਾ ਮੋਟਾ ਸਿਰ ਤੇ ਮਿਹਰ ਭਰੇ ਹੱਥ ਰੱਖੂਗਾ, ਆਪਣੇ ਝੋਨੇ ਜੱਟਾਂ ਦੇ ਕਿਸਾਨਾਂ ਦੇ ਬਚਾਊਗਾ। ਲੱਗਦਾ ਤਾਂ ਇਹ ਹੈਗਾ ਇੱਕ ਨਾ ਅੱਧੇ ਦਿਨ ਦੇ ਵਿੱਚ ਪਾਣੀ ਵੀ ਘਟ ਸਕਦਾ ਹੈਗਾ, ਬਾਕੀ ਦੇਖਦੇ ਆਂਗੇ ਕੀ ਬਣਦਾ ਹੈਗਾ। ਇੱਥੇ ਆਪਣੀ ਪਾਈਪਲਾਈਨ ਦੱਬੀ ਹੋਈ ਆ, ਜਿਹੜੀ ਉਧਰਲੇ ਖੇਤ ਤੋਂ ਆਪਣੀ ਪਾਈਪਲਾਈਨ ਦੱਬੀ ਹੋਈ ਆ ਮੋਟਰ ਵਾਲੀ, ਉਹ ਇੱਥੇ ਹੈਗੀ। ਉਹ ਦੇਖ ਲਓ ਤੁਸੀਂ ਉਹਦਾ ਕੀ ਹਾਲ ਹੈ। ਥੋੜੀ ਮੋਟੀ ਇੱਥੇ ਵੱਟ ਜੀ ਦਿਖਦੀ ਹੈਗੀ, ਉਹ ਘੱਟੋ ਘੱਟ ਇੱਥੋਂ ਤਿੰਨ ਫੁੱਟ ਸਹੀ ਡੂੰਘੀ ਹੈਗੀ ਉਹ। ਇੱਥੋਂ ਅੰਦਾਜ਼ਾ ਲਾ ਲੈਂਦੇ ਆ ਲਾ ਲੈਂਦੇ ਆਪਾਂ ਵੀ ਕਿੰਨਾ ਪਾਣੀ ਹੋ ਸਕਦਾ ਹੈਗਾ। ਅੱਜ ਮੌਸਮ ਖੁੱਲ੍ਹਾ ਹੈਗਾ, ਸੂਰਜ ਚੜ੍ਹਿਆ ਹੈਗਾ, ਮੈਨੂੰ ਇਹ ਲੱਗਦਾ ਵੀ ਅੱਜ ਪਾਣੀ ਗਿੱਠ ਗਿੱਠ ਤੱਕ ਘਟੂਗਾ ਜ਼ਰੂਰ, ਘਟਣਾ ਚਾਹੀਦਾ ਵੀ ਆ, ਕਿਉਂਕਿ ਡੇਕਾਂ ਡੂਕਾਂ ਦਾ ਮੱਛ ਚੱਲੀਆਂ ਜਿਹੜੀਆਂ ਚੱਲੀਆਂ ਸੀਗੀਆਂ ਇਹ। ਹੁਣ ਮੈਂ ਸੜਕ ਦਾ ਹਾਲ ਦਿਖਾਉਣਾ ਤੁਹਾਨੂੰ, ਸੜਕ ਤੇ ਕਿੰਨਾ ਕਿੰਨਾ ਜ਼ਿਆਦਾ ਪਾਣੀ ਹੈ ਇੱਧਰਲੀ ਸਾਈਡ। ਸੜਕ ਦੇ ਹਾਲਾਤ ਆਹ ਨੇ, ਹਜੇ ਇਦੂ ਗਾਹਾਂ ਸਾਰੀ ਸੜਕ ਤੇ ਇੰਨਾ ਇੰਨਾ ਹੀ ਪਾਣੀ ਆ। ਉਰਾਂ ਨੂੰ ਆਈ ਜਾਂਦੇ ਆ ਘਟੀ ਜਾਂਦਾ, ਪਰਾਂ ਨੂੰ ਜਾਈ ਜਾਂਦੇ ਆ ਤੇ ਪਾਣੀ ਵਧੀ ਜਾਂਦਾ, ਕਿਉਂਕਿ ਇੱਧਰ ਨੂੰ ਐਂ ਢਾਲ ਆ ਗਈ ਸਾਡੇ ਪਿੰਡ ਦੀ। ਖੀਵੇ ਇੱਧਰਲੀ ਸਾਈਡ ਖੀਵਾ ਪਿੰਡ ਹੈ, ਉਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦਾ ਵੀ। ਮੀਂਹ ਉੱਧਰ ਘੱਟ ਪਿਆ ਸੀ, ਜਿੰਨਾ ਵੀ ਸਾਡੇ ਪਿੰਡ ਦੇ ਵਿੱਚ ਮੀਂਹ ਪਿਆ ਸੀ ਉਹ ਸਾਰਾ ਪਾਣੀ ਉਹ ਪਿੰਡ ਨੂੰ ਗਿਆ ਹੈਗਾ। ਹੁਣ ਆਪਾਂ ਉਹ ਮੋਟਰ ਤੇ ਚੱਲਦੇ ਹਾਂ, ਉਹਦਾ ਜਾਇਜ਼ਾ ਲੈਂਦੇ ਹਾਂ ਕੀ ਹਾਲ ਆ ਉੱਥੇ ਦਾ। ਆਹ ਮੋਟਰ ਦੇ ਆਪਣੇ ਦੇ ਆਹ ਹਾਲਾਤ ਨੇਗੇ। ਇੱਥੇ ਪਾਣੀ ਥੋੜ੍ਹਾ ਜਿਹਾ ਘੱਟ ਹੈਗਾ, ਪਰ ਪਾਣੀ ਇੱਥੇ ਵੀ ਬਹੁਤ ਜ਼ਿਆਦਾ ਹੈਗਾ। ਬੜੀਆਂ ਕੋਰਤੀਆਂ ਰੋਡ ਕੱਢ ਤੇ ਮਿੱਟੀ ਦੇ ਵਿੱਚੋਂ ਮੀਂਹ ਦਾ ਇੱਥੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋਗੇ। ਐਂ ਕਰਤਾ ਜਮੀ ਨਹੀਂ, ਰੋਡ ਇੱਥੋਂ ਜਮਾਂ ਨਹੀਂ ਦਿਖਦਾ ਸੀ ਕੋਈ। ਵਾਹਿਗੁਰੂ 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 ਵੇ ਭਾਈ। ਬਸ ਇਹ ਆ, ਆਪਾਂ ਨੂੰ ਕੋਈ ਬਾਹਲਾ ਐ ਨਹੀਂ ਡਰ ਹੈਗਾ ਵੀ ਯਾਰ ਝੋਨਾ ਮਰੂਗਾ, ਪਰ ਆਪਾਂ ਨੂੰ ਮੈਨੂੰ ਇਹ ਲੱਗਦਾ ਵੀ ਆਪਣਾ ਝੋਨੇ ਦਾ ਕੋਈ ਬਾਹਲਾ ਨੁਕਸਾਨ ਨਹੀਂ ਹੈਗਾ। ਮਰੇ ਤਾਂ ਥੋੜ੍ਹੇ ਮੋਟੇ ਕੋਈ ਬੂਝੇ ਜਿਹੜੇ ਛੋਟੇ ਨੇਗੇ ਉਹ ਮਰਨਗੇ, ਜਿਹੜੀ ਊਂ ਆਪਣੀ ਜ਼ਿਆਦਾਤਰ ਜੀਰੀ ਹੈਗੀ ਉਹ ਬਚ ਜੂਗੀ ਬਾਬੇ ਦੀ ਕਿਰਪਾ ਨਾਲ। ਬਾਕੀ ਜਿਹੜਾ ਹਜੇ ਹੋਰ ਮੀਂਹ ਦੱਸਿਆ ਹੋਇਆ ਹੈਗਾ ਤਿੰਨ ਤਰੀਕ ਤੱਕ, ਉਹਦਾ ਡਰ ਹੈਗਾ ਵੀ ਉਹ ਕੀ ਕਹਿੰਦਾ ਹੈਗਾ ਮੀਂਹ। ਬਾਕੀ ਹਜੇ ਤੱਕ ਵੀ ਪਿੰਡ 'ਚੋਂ ਪਾਣੀ ਇੱਦਾਂ ਆਈ ਜਾਂਦਾ ਹੈਗਾ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨਾ ਜ਼ਿਆਦਾ ਮੀਂਹ ਪਿਆ ਸੀ ਜਿਹੜਾ ਪੰਜਵੇਂ ਪੰਜਵੇਂ ਦਿਨ ਵੀ ਇੰਨਾ ਜ਼ਿਆਦਾ ਪਾਣੀ ਬਾਣਾਂ ਦੇ ਵਿੱਚ ਗਾਹਾਂ ਦੀ ਗਾਹਾਂ ਜਾਈ ਜਾਂਦਾ।
ਇੱਥੋਂ ਅੰਦਾਜ਼ਾ ਲਾ ਲਓ ਪਾਣੀ ਕਿੰਨਾ ਜ਼ਿਆਦਾ ਤੇਜ਼ ਆਇਆ ਸੀਗਾ। ਉਹ ਸਾਰਾ ਫੂਸ ਵਾ, ਝਟੀਆਂ ਝੜੀਆਂ ਝੁੜੀਆਂ, ਆਹ ਛਟੀਆਂ ਛੁਟੀਆਂ ਜਿਹੀਆਂ ਇੱਥੇ ਤੱਕ ਪਈਆਂ ਨੇ। ਪਾਣੀ ਕਿੱਥੇ ਤੱਕ ਚੜਿਆ ਹੋਇਆ ਸੀਗਾ ਇਹਦੇ। ਇਹ ਅੱਜ ਜਾਂ ਕੱਲ੍ਹ ਚ ਪਾਣੀ ਉਤਰਿਆ ਹੈਗਾ ਸਿਰਫ ਇਹ ਚਾਰ ਚਾਰ ਪੰਜ ਪੰਜ ਉਂਗਲਾਂ ਜਿਹੜਾ ਉਤਰਿਆ, ਐਂ ਘਾਰੇ ਪਾਤੇ ਪਹੀ ਤੇ ਐਡੀ ਦੂਰ ਵੀ ਦੇਖ ਲੈ। ਕਮਾਲ ਆ ਯਾਰ, ਇੰਨਾ ਮੀਂਹ ਪਤਾ ਨਹੀਂ ਆਇਆ ਕਿੱਥੋਂ, ਲਿਆਇਆ ਕਿੱਥੋਂ ਰੱਬ। ਹੈਰਾਨ ਹੀ ਹੋਈ ਜਾਂਦੇ ਇਸ ਤਰ੍ਹਾਂ ਜਾਣਾ ਪਾਣੀ ਦੇਖ ਕੇ, ਕਿਉਂਕਿ ਸਾਡੇ ਤਾਂ ਪਹਿਲੀ ਵਾਰ ਦੇਖਿਆ ਹੈਗਾ ਇਹ। ਉੱਨੀ ਸੌ ਅਠਾਸੀ ਚ ਆਇਆ ਸੀਗਾ ਸਾਡੇ ਪਿੰਡ 'ਚ ਹੜ੍ਹ, ਜਾਂ ਅੱਜ ਆਏ ਨੇ ਦੋ ਹਜ਼ਾਰ ਪੱਚੀ ਦੇ ਵਿੱਚ। ਨੁਕਸਾਨ ਤਾਂ ਦੇਖੋ ਪਿੰਡ ਦਾ ਵੀ ਹੈਗਾ, ਫਸਲਾਂ ਦਾ ਵੀ ਹੈਗਾ। ਆ ਬਾਈ ਮੈਨੂੰ ਇੱਕ ਮਿਲ ਕੇ ਗਿਆ, ਮੈਨੂੰ ਵੀਡੀਓ ਸੈਂਡ ਕਰਕੇ ਗਿਆ ਪਰਸੋਂ ਦੀ ਆ, ਕਹਿੰਦਾ ਮੈਂ ਮੀਂਹ ਪੈਂਦੇ ਦੇ ਵਿੱਚ ਖੇਤ ਆਇਆ ਸੀਗਾ, ਇਹ ਵੀਡੀਓ ਤੂੰ ਜ਼ਰੂਰ ਪਾਈ ਨੈੱਟ ਤੇ, ਪਤਾ ਲੱਗੇ ਵੀ ਲੋਕਾਂ ਨੂੰ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸਾਡਾ। ਨੁਕਸਾਨ ਖੇਤਾਂ ਦਾ, ਘਰਾਂ ਦਾ ਬਹੁਤ ਜ਼ਿਆਦਾ ਹੈਗਾ, ਪਰ ਰੱਖਣ ਵਾਲਾ ਉਹਨੇ ਰੱਖਣਾ, ਆਪੀ ਮਿਹਰ ਕਰਨੀ ਆ ਬਾਬੇ ਨੇ, ਹੌਸਲੇ ਬਖਸ਼ਣੇ ਜਿੰਨਾ ਜਿੰਨਾ ਭਰਾਵਾਂ ਦਾ ਨੁਕਸਾਨ ਹੋਇਆ ਘਰ ਦਾ, ਫਸਲ ਦਾ। ਇਹਦੇ ਵਿੱਚ ਇਹਦੇ ਅੱਗੇ ਆਪਣਾ ਕੋਈ ਵੱਸ ਨਹੀਂ ਚੱਲਦਾ, ਆਪਾਂ ਨੂੰ ਮਾੜੀ ਜਿਹੀ ਦਲੇਰੀ ਦਿਖਾਉਣੀ ਪੈਣੀ ਹੈ ਇਹ ਕੰਮਾਂ ਦੇ ਵਿੱਚ, ਇਹ ਆਫਤਾਂ ਦੇ ਅੱਗੇ ਝੁਕਣਾ ਨਹੀਂ ਹੈਗਾ। ਬਾਕੀ ਹਾਲ ਆਹੀ ਨੇ ਆਪਣੇ ਵੀ ਝੋਨੇ ਦੇ, ਇੱਥੇ ਵੀ ਇੱਥੇ ਤਿੰਨ ਕਿੱਲੇ ਨੇ, ਉੱਥੇ ਢਾਈ ਕਿੱਲੇ ਨੇਗੇ, ਸਾਢੇ ਕੁ ਪੰਜ ਕਿੱਲਿਆਂ ਦਾ ਇਹ ਹਾਲਾਤ ਹੈ। ਪਰ ਮੈਨੂੰ ਇਹ ਲੱਗਦਾ ਵੀ ਬਚ ਜੂ ਬਾਬੇ ਦੀ ਕਿਰਪਾ ਨਾਲ। ਬਾਕੀ ਤੁਸੀਂ ਵੀਡੀਓ ਨੂੰ Like ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ Subscribe ਜ਼ਰੂਰ ਕਰ ਦਿਆ ਕਰੋ ਸਾਰੇ ਭਰਾ। ਟੂਰ ਵਾਲੇ ਵੀਡੀਓ ਆਪਾਂ ਡੇਲੀ ਪਾਈ ਜਾਂਦੇ ਆਂਗੇ, ਤਿੰਨ ਕਾ ਬਲੌਗ ਮੈਂ ਵੱਡੇ ਪਾਤੇ, ਉਹ ਵੀ ਤੁਸੀਂ ਜਾ ਕੇ ਜ਼ਰੂਰ ਦੇਖ ਲਿਓ।